ਅਸੀਂ ਸੋਚਿਆ ਸੀ ਕਿ ਸਾਰੇ ਲੋਕ ਨੇ।
ਜੀ।
ਹਾਂਜੀ, ਪਰ
ਸਾਨੂੰ ਵੀ ਇਹੀ ਸੀਗਾ ਵੀ ਜਿਹੜਾ 2680 ਦਾ ਅੰਕੜਾ ਹੈਗਾ, ਉਹ ਸਾਰੀਆਂ ਹੀ ਫਾਈਲਾਂ ਰਿਟਰਨ ਹੋਈਆਂ।
ਹਾਂ
ਜਦੋਂ ਹਰੇਕ ਕਿਤੇ ਵੀ ਅਸੀਂ ਗੱਲਬਾਤ ਕਰਦੇ ਸੀਗੇ, ਹਰੇਕ ਬੰਦਾ ਹੀ ਪੁੱਛਦਾ ਗਾ ਕਿ ਜੇ 2680 ਬੰਦਾ ਹੈਗਾ ਤਾਂ ਹੈਗਾ ਕਿੱਥੇ ਆ, ਵੀ ਤੁਸੀਂ 200, 250, 500 ਬੰਦਾ ਕਿਉਂ ਖੜ੍ਹਦੇ ਉੱਥੇ ਜਾ ਕੇ।
ਹੂੰ ਹੂੰ
ਸੋ ਹੁਣ ਜਿਹੜੀ ਕੱਲ੍ਹ ਚੀਜ਼ ਨਿਕਲ ਕੇ ਆਈ ਹੈ ਵੀ 2680 ਬੰਦੇ ਦੀ ਰਿਟਰਨ ਹੋਈ ਹੀ ਨਹੀਂ, ਇਕੱਲੇ ਇੰਡੀਅਨ ਨੈਸ਼ਨਲਸ ਹੀ ਨੇ ਜਿਹੜੇ ਜਿਨ੍ਹਾਂ ਦੀ ਰਿਟਰਨ ਹੋਈ ਹੈ ਅਤੇ ਕੁਛ ਕੁ ਜਿਹੜੀ ਹੋਰ ਕਮਿਊਨਿਟੀਜ਼ ਨੇ ਉਹਨਾਂ ਦੀ ਰਿਟਰਨ ਹੋਈਆਂ ਨੇ। ਹੁਣ ਇਹ ਇੰਨਾ ਵਿਤਕਰਾ, ਇੰਨਾ ਭੇਦਭਾਵ ਸਾਨੂੰ ਨਹੀਂ ਜੀ ਪਤਾ ਕਿਸ ਕਾਹ ਤੋਂ ਹੋਇਆ ਸਾਡੇ ਨਾਲ।
ਤੇ ਜਿਸ ਕਮਿਊਨਿਟੀ ਦੇ ਸਟੂਡੈਂਟ ਦੀ ਕੱਲ ਇਮੀਗ੍ਰੇਸ਼ਨ ਹੋਈ ਹੈ, ਤੂੰ ਦੱਸਿਆ ਆ, ਉਹ you can mention that ਉਹ ਵਿੱਚ ਕਿਹੜੀ ਕੰਟਰੀ ਦਾ ਹੈ?
ਜੀ। ਉਹ I think so Kuljinder ਵੀਅਤਨਾਮ ਤੋਂ ਹੈ।
ਉਹ ਵੀਅਤਨਾਮ ਤੋਂ ਹੈ ਜੀ।
ਆਈ ਸੀ। ਸੋ ਇਹਦੇ ਵਿੱਚ ਹੋਰ ਕਿਹੜੀ ਕੰਟਰੀ ਦੇ?
ਤੇ ਸਾਡੇ ਕੋਲ ਇੱਕ ਦੂਜਾ ਕੇਸ ਸੀਗਾ, ਉਹ ਸਾਊਥ ਕੋਰੀਆ ਤੋਂ ਸੀਗਾ BASSI ਸਾਹਿਬ।
ਹਾਂ ਹਾਂ,
ਸਾਊਥ ਕੋਰੀਆ ਤੋਂ ਸੀਗਾ ਮੁੰਡਾ, ਉਹਦੀ ਹਜੇ ਵੀ ਪ੍ਰੋਸੈਸਿੰਗ 'ਚ ਆ ਫਾਈਲ। ਜੋ ਅਸੀਂ ਕਹਿ ਰਹੇ ਵੀ ਸਾਡੀਆਂ ਫਾਈਲਾਂ ਰਿਟਰਨ ਹੋ ਗਈਆਂ। ਪਹਿਲਾ ਕੇਸ ਸਾਡੇ ਕੋਲ ਸਾਊਥ ਕੋਰੀਆ ਤੋਂ ਹੀ ਆਇਆ ਸੀ ਜਿਨ੍ਹਾਂ ਦੀ ਫਾਈਲ ਨਹੀਂ ਮੁੜੀ। ਸੈਕਿੰਡ ਕੇਸ ਸਾਡੇ ਕੋਲ ਕੱਲ੍ਹ ਆਇਆ 9 ਵਜੇ, ਜਿਨ੍ਹਾਂ ਦੀ ਅਪਰੂਵਲ ਆ ਗਈ, that means ਉਹਨਾਂ ਦੀ ਵੀ ਫਾਈਲ ਰਿਟਰਨ ਹੋਈ ਨਹੀਂ।
ਸਾਨੂੰ ਬੜਾ ਦੁੱਖ ਹੈ। ਮੈਂ ਐਕਚੁਅਲੀ ਹੈਂਡਓਵਰ ਕਰਨਾ ਚਾਹਾਂਗਾ ਇਸ ਕੇਸ ਨੂੰ, ਮਤਲਬ ਸਟੱਡੀ ਕੀਤੀ ਹੋਈ ਹੈ ਗੁਰਭੇਜ ਨੇ ਔਰ ਮੈਂ ਬਹੁਤ ਸਟੱਡੀ ਨਹੀਂ ਕਰ ਸਕਿਆ, ਆਮ ਸੌਰੀ, ਬਟ ਕਿਉਂਕਿ ਹੋਸਟ ਕੋ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ, ਜਿਹੜਾ ਕਿ ਅਸੀਂ ਅੱਜ ਟਾਰਗੇਟ ਕਰਨਾ ਚਾਹਾਂਗੇ ਇਸ ਇਸ਼ੂ ਨੂੰ। ਗੁਰਭੇਜ ਜੀ, I hand over to you ਕਿ ਤੁਸੀਂ ਨਾ ਮਤਲਬ ਆਏ ਹੋਏ ਸਾਡੇ ਨੌਜਵਾਨ, ਸਾਡੇ ਰਿਸਪੈਕਟਡ, ਹਾਂਜੀ, ਇਹ ਸਟੂਡੈਂਟ, ਇਹਨਾਂ ਨੂੰ ਜਾਣ ਨਹੀਂ ਦੇਣਾ। ਇਹਨਾਂ ਨੂੰ ਕਾਨੂੰਨ ਦੇ ਮੁਤਾਬਕ ਇਹਨਾਂ ਦੇ ਹੱਕ ਜਿਹੜੇ ਆ, ਉਹਨਾਂ ਵਾਸਤੇ ਸਾਨੂੰ ਲੜਨਾ ਚਾਹੀਦਾ ਆ, ਇਹਨਾਂ ਹੱਕਾਂ ਵਾਸਤੇ ਜੀ।
ਅੱਜ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ BASSI ਸਾਹਿਬ ਮੇਰੀ ਇੱਕ ਇੰਟਰਵਿਊ ਵੀ ਸਕੇਜੂਲ ਹੋਈ ਵੀ ਆ। ਸਾਡੇ ਅਵਤਾਰ ਸਿੰਘ ਜੀ ਜਿਹੜੇ ਇਮੀਗ੍ਰੇਸ਼ਨ ਐਕਸਪਰਟ ਨੇ, ਉਹਨਾਂ ਦਾ ਕਹਿਣਾ ਵੀ ਸਾਨੂੰ ਪਤਾ ਕਿ ਕੀ ਤਰੀਕਾ ਹੋ ਸਕਦਾ ਕਿ ਜਿਸ ਤਰੀਕੇ ਨਾਲ ਇਹ ਬੱਚਿਆਂ ਦਾ ਹੱਲ ਹੋ ਜਾਏਗਾ। ਸੋ ਅੱਜ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਨਾਲ 7:30 ਵਜੇ ਮੈਂ ਗੱਲਬਾਤ ਕਰਾਂਗਾ। ਸੋ ਸਟੂਡੀਓ ਆਉਣਗੇ, ਉਹਨਾਂ ਨਾਲ ਸਾਡੀ ਅੱਜ ਦੀ ਇੰਟਰਵਿਊ ਸਕੇਜੂਲਡ ਹੈ।
ਉਹ ਤਾਂ ਚਲੋ ਸ਼ਾਮ ਦੀ ਸਕੇਜੂਲ ਇੰਟਰਵਿਊ ਵੱਖਰੀ ਹੈ, ਪਰ ਇਸ ਵੇਲੇ ਜਿਹੜੇ ਸਾਡੇ ਦਰਸ਼ਕ ਕੁਝ ਹੋਰ ਨੇ, ਸਰੋਤੇ ਕੁਝ ਹੋਰ ਨੇ, ਇਹਨਾਂ ਦੇ ਵਾਸਤੇ ਜਿਹੜਾ ਇਹ ਇਹਨਾਂ ਨੇ ਇੱਕ ਵੱਖਰਾ ਕਾਨੂੰਨ ਬਣਾਤਾ, ਇਹ ਕਿਵੇਂ, ਕਿਸ ਤਰ੍ਹਾਂ ਇਹਨਾਂ ਦੀ ਜਿਹੜਾ ਕਿਹੜਾ ਪੈਮਾਨਾ ਆ ਲਿਆ ਇਹਨਾਂ ਨੇ, ਇਹ ਕਿਹੜਾ ਕਿਵੇਂ ਕਿਵੇਂ ਇਸ ਤਰ੍ਹਾਂ ਇਹਨਾਂ ਨੇ ਮੇਜਰਮੈਂਟ ਕੀਤਾ ਕਿ ਇਹ ਲੋਕ ਜਿਹੜੇ ਨੇ ਇੰਡੀਅਨ ਨੇ ਤੇ ਇਹਨਾਂ ਲੋਕਾਂ ਨੂੰ ਜਾਂ ਫਿਰ ਕੁਝ ਹੋਰ ਕੰਟਰੀ ਦੇ ਲੋਕ ਨੇ, ਇਹਨਾਂ ਨੂੰ ਜਵਾਬ ਦੇ ਦਿਓ ਤੇ ਦੂਜਿਆਂ ਨੂੰ ਤੁਸੀਂ ਮਤਲਬ ਇੱਥੇ ਪੀਆਰ ਕਰ ਦਿਓ ਪੀਐਨਪੀ ਪ੍ਰੋਗਰਾਮ ਦੇ ਵਿੱਚ।
ਜੀ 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 ਜੀ, ਇਹਦੀ ਵੀ ਪੁਸ਼ਟੀ ਕਰੀ ਜਾਣੀ ਚਾਹੀਦੀ ਹੈ ਜੀ। ਮੈਂ ਵੀ ਇੱਕ ਦੋ ਐਮਪੀਪੀਜ਼ ਨੂੰ ਮੈਸੇਜ ਕੀਤੇ ਆ ਕਿ ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਸਾਡੇ ਕੋਲ ਇਦਾਂ ਦਾ ਕੁਐਸਚਨ ਉੱਠਿਆ। ਜੇ ਐਂ ਹੈਗੀ ਆ ਗੱਲ ਤਾਂ ਬਹੁਤ ਮਾੜੀ ਹੈ, ਪਰ ਇਹ
ਪਰ ਹਾਲੇ ਮਤਲਬ ਠੋਸ ਸਬੂਤ ਨਹੀਂ ਹੈ।
ਸਬੂਤ ਇਹ ਬੱਚਿਆਂ ਕੋਲੇ ਆ।
ਸਬੂਤ ਹੈਗੇ ਨੇ ਸਾਡੇ ਕੋਲ
ਇਹ ਬੱਚੇ ਮੰਨ ਲਓ ਜੇ ਦੋ ਨਿਆਣੇ ਤੁਹਾਡੇ ਕੋਲੇ ਜਿਹੜੇ ਬੈਠੇ ਆ ਨਾ, ਜਿਹੜਾ ਪ੍ਰੋਫਾਈਲ ਇਹਨਾਂ ਦਾ, ਜੋ ਇਨਫੋਰਮੇਸ਼ਨ ਇਹਨਾਂ ਦੇ ਰੈਜ਼ਮੇ ਤੇ ਆ, ਸੇਮ ਇਨਫੋਰਮੇਸ਼ਨ ਵਾਲਾ ਬੰਦਾ ਪਾਸ ਹੋ ਗਿਆ, ਇਹ ਠੰਡ 'ਚ ਬੈਠੇ ਆ।
ਜੀ। ਇਹ ਸਾਡੇ ਕੋਲ ਪ੍ਰੂਫ ਹੈ ਜੀ,
ਜਿਵੇਂ ਕਹਿ ਲਓ ਵੀ ਤੇਤੀਆਂ ਵਾਲਾ ਪਾਸ ਆ ਜੀ, ਤੁਹਾਡੇ ਵੀ 33 ਮੇਰੇ ਵੀ 33, ਤੇ ਤੁਸੀਂ ਤੇਤੀਆਂ ਵਾਲੇ ਪਾਸ ਹੋ ਜਾਓ ਤੇ ਮੈਂ ਤੇਤੀਆਂ ਵਾਲਾ ਫੇਲ ਹੋ ਜਾ, ਐਂ ਹੋ ਗਈ ਗੱਲ ਜੀ।
ਦੇਖ ਲਓ ਜੀ।
ਕਿੰਨੇ ਦਿਨ ਤੋਂ ਤੁਸੀਂ ਠੰਡ ਵਿੱਚ ਠਰ ਠਰ ਕਰ ਰਹੇ ਹੋ?
ਸਾਡਾ ਕੱਲ੍ਹ 14ਵਾਂ ਦਿਨ ਸੀ ਜੀ, ਅੱਜ 15ਵਾਂ ਦਿਨ ਹੈ ਸਾਡਾ। ਅਤੇ ਕੱਲ੍ਹ ਸਾਡੇ 'ਚ ਇੱਕ ਕੁੜੀ ਸੀਗੇ ਜਿਹੜੇ ਪ੍ਰੋਟੈਸਟ ਕਰਨ ਆਏ ਹੋਏ ਸੀਗੇ ਹੈ ਨਾ, ਅਤੇ ਉਹਨਾਂ ਨੂੰ ਕੱਲ੍ਹ ਪੈਨਿਕ ਅਟੈਕ ਆਇਆ ਜੀ। ਕੱਲ੍ਹ ਵੀ ਇਹ ਸਾਡੇ ਨਾਲ ਹੋਇਆ ਅਤੇ ਪਰਸੋਂ ਵੀ ਸਾਡੇ ਨਾਲ ਇਹੀ ਹੋਇਆ। -17 ਡਿਗਰੀ ਫੀਲਸ ਲਾਈਕ ਸੀਗਾ ਜੀ ਕੱਲ੍ਹ ਟੈਂਪਰੇਚਰ, ਅਤੇ ਉਹਨਾਂ ਨੂੰ ਦੇਖ ਕੇ ਜੋ ਸਾਡਾ ਮਨੋਬਲ ਟੁੱਟਿਆ ਮੈਂ ਤੁਹਾਨੂੰ ਦੱਸ ਨਹੀਂ ਜੀ ਸਕਦਾ ਕਿ ਅਸੀਂ
ਮਤਲਬ ਪ੍ਰੋਟੈਸਟ ਕਰ ਰਹੀ ਇੱਕ ਲੜਕੀ ਨੂੰ ਪੈਨਿਕ ਅਟੈਕ ਹੋ ਗਿਆ
BASSI ਸਾਹਿਬ,
ਜੀ
ਤੇ ਜ਼ਿੰਮੇਵਾਰ ਜਿਹੜੀ ਸਰਕਾਰ ਹੋਵੇਗੀ।
ਜੀ ਇਹਨਾਂ
ਕੱਲ੍ਹ ਸਾਨੂੰ ਇੱਕ ਵਾਰੀ ਇਹ ਲੱਗਿਆ ਸੀਗਾ ਵੀ ਅਸੀਂ ਅੱਜ ਇੱਕ ਜਾਨ ਗਈ ਸਾਡੇ ਹੱਥੋਂ। ਮੈਂ, ਜੱਗੀ, ਉੱਥੇ ਦੋ ਤਿੰਨ ਸਾਡੇ ਨਾਲ ਹੋਰ ਸੀਗੇ ਮੁੰਡੇ। ਸਾਨੂੰ ਆਲ ਆਫ ਸਡਨ ਇਹ ਲੱਗਿਆ ਵੀ ਅਸੀਂ ਸਾਰੀ ਉਮਰ ਦਾ ਲਾਂਭਾ ਖੱਟ ਲਿਆ, ਅੱਜ ਬਹੁਤ ਵੱਡੀ ਘਟਨਾ ਹੁੰਦੀ ਹੁੰਦੀ ਬਚੀ ਆ ਜੀ ਕੱਲ੍ਹ।
ਨਹੀਂ, this very sad part. ਜੇ ਇਹ ਸੱਚ ਹੈ ਤਾਂ ਇਹ ਇੱਕ ਬਹੁਤ ਮਾੜੀ ਮਤਲਬ ਸਾਡੀ ਕਮਿਊਨਿਟੀ ਵਾਸਤੇ ਖਬਰ ਹੈ। ਜੇ ਇਸ ਤਰ੍ਹਾਂ ਹੁੰਦਾ ਹੋਇਆ ਤਾਂ ਆਉਣ ਵਾਲੇ ਦਿਨਾਂ ਵਿੱਚ ਸਾਡੇ ਇੰਡੀਅਨ ਲੋਕਾਂ ਨੂੰ ਇਹ ਬਾਹਰ ਦਾ ਰਸਤਾ ਵੀ ਦਿਖਾ ਸਕਦੀ ਹੈ ਸਰਕਾਰ ਸੈਂਟਰ ਦੀ ਜਾਂ federal, I don't know, but federal ਸਰਕਾਰ ਹੋਵੇ ਜਾਂ ਫਿਰ ਸਾਡੇ ਸੂਬੇ ਆਪਣੇ ਅੰਟਾਰੀਓ ਦੀ ਹੋਵੇ ਸਰਕਾਰ, ਤੇ ਇਹਦੇ ਵਿੱਚ ਇਹ ਕਿੰਨੇ ਪੰਜਾਬੀ ਲੋਕ ਨੇ ਔਰ ਇਹਨਾਂ ਨੂੰ ਚਾਹੀਦਾ ਹੈ। ਪਰ ਇਹਨਾਂ ਵਿੱਚ ਬੜੇ ਸਿਆਣੇ ਐਮਪੀਪੀ ਨੇ ਔਰ I respect them. ਜਿਵੇਂ ਦੱਸਿਆ ਹਰਦੀਪ ਗਰੇਵਾਲ ਹੋਇਆ, ਆਪਣੇ ਮਿਸਟਰ ਸੰਧੂ ਹੋਇਆ, ਵੈਰੀ ਰਿਸਪੈਕਟਡ ਨੇ। ਇੱਕ ਦੋ ਤਾਂ ਇਹਨਾਂ ਵਿੱਚ ਬਹੁਤ ਜ਼ਿਆਦਾ ਨਲਾਇਕ ਨੇ, ਸੋ ਉਹ ਗੱਲ ਸੁਣਦੇ ਨਹੀਂ ਹੈ। ਮੈਂ ਹੈਰਾਨ ਇਹਨਾਂ ਲੋਕਾਂ ਤੋਂ ਔਰ ਇਹ ਇੱਕ ਦੂਜੇ ਨਾਲ ਰਲ ਕੇ ਇੱਕ ਦੂਜੇ ਨਾਲ ਇਹ ਗਲਤ ਤਰੀਕੇ ਦੇ ਨਾਲ ਜੋ ਕੁਝ ਵੀ ਕਰਦੇ ਨੇ, ਇਹ ਲੋਕਾਂ ਸਾਹਮਣੇ ਆਉਣ ਵਾਲੇ ਸਮੇਂ ਵਿੱਚ ਆਊਗਾ ਕਿ ਇਹ ਕਿਵੇਂ ਮਿਲੀਅਨਸ ਬਣ ਗਏ ਨੇ। ਔਰ ਇਹ ਵੀ ਇੱਕ ਫਰਾਡ ਆ। ਇਹ ਆਪਣੇ ਜਾਣਨ ਵਾਲਿਆਂ ਨੂੰ ਨੌਕਰੀਆਂ ਦਿਵਾਉਂਦੇ ਨੇ, ਦੂਜੇ ਲੋਕਾਂ ਦਾ ਕੇਅਰ ਨਹੀਂ ਕਰਦੇ। ਜਿਹੜੇ ਜਾਣਦਾ ਆ ਉਹ ਫਿਰ ਇਹਨਾਂ ਦੇ ਫੰਡ ਰੇਜ਼ ਦੇ ਵਿੱਚ ਬੜਾ ਯੋਗਦਾਨ ਪਾਉਂਦੇ ਆ। ਔਰ ਇੱਕ ਵਿਅਕਤੀ ਫੰਡ ਰੇਜ਼ ਦੇ ਵਿੱਚ ਚਲੋ ਤੁਹਾਨੂੰ 1000 1200 ਚੱਕ ਕੇ ਦੇ ਸਕਦਾ, ਤੇ ਜਿਨ੍ਹਾਂ ਨੇ ਇਹਨਾਂ ਤੋਂ ਕੰਮ ਲੈਣਾ ਜਾਂ ਕੰਮ ਲੈਂਦੇ ਨੇ ਜਾਂ ਫਿਰ ਨੌਕਰੀਆਂ ਲੈ ਕੇ ਦਿੱਤੀਆਂ ਨੇ, ਉਹ ਫਿਰ ਜੇ ਦੋ ਨਿਆਣੇ 18 ਸਾਲ ਤੋਂ ਉੱਪਰ ਮਾਂ-ਬਾਪ ਆ, 4-5 ਚੈੱਕ ਇੱਕ ਘਰ ਦੇ ਵਿੱਚ 15-1500 ਡਾਲਰ ਦੇ ਕੌਣ ਦੇ ਸਕਦਾ? ਉਹੀ ਦੇ ਸਕਦਾ ਜਿਹਨੂੰ ਕੰਮ ਕੀਤਾ ਹੋਊਗਾ ਇਹਨਾਂ ਨੇ ਜਾਂ ਫਿਰ ਕੰਮ ਕਰਾਇਆ ਹੋਊਗਾ ਗਲਤ। ਸੋ ਇਹ ਇੰਡੀਆ ਤੋਂ ਵੀ ਮੈਂ ਕਹਿੰਦਾ ਕਿ ਮਾੜੀ ਕੰਟਰੀ ਬਣਾ ਦਿੱਤਾ ਲੋਕਾਂ ਨੇ, ਖਾਸ ਕਰਕੇ ਇਹਦੀ ਨੀਂਹ ਜਿਹੜੀ ਆ ਉਹ ਟਰੂਡੋ ਰੱਖੀ ਆ। ਉਸ ਤੋਂ ਬਾਅਦ ਇਹ ਜਿਹੜੇ ਨਵੇਂ ਆਏ ਇਸ ਫੀਲਡ ਵਿੱਚ ਲੋਕ ਹੈ ਜਾਂ ਪੁਰਾਣੇ ਆਏ ਲੋਕ ਆ, ਇਹ ਫਿਰ ਲੋਕਾਂ ਨੂੰ ਗਲਤ ਗਾਈਡ ਕਰ ਰਹੇ ਆ। ਸੋ ਇਹਨਾਂ ਬੱਚਿਆਂ ਦਾ ਕਸੂਰ ਕੀ ਹੈ? ਅੱਛਾ, ਹੁਣ ਤੁਸੀਂ ਤੁਹਾਡਾ ਸਟੈਪ ਅਗਲਾ ਕੀ ਹੈ?
ਸਟੈਪ ਅਗਲਾ ਹੀ ਹੈ ਜੀ, 11 ਤਰੀਕ ਤੱਕ ਅਸੈਂਬਲੀ ਆਪਣੀ ਓਪਨ ਹੈ ਜੀ। ਸੋ 11 ਤਰੀਕ ਤੱਕ ਅਸੀਂ ਉੱਥੇ ਡਟੇ ਹੋਏ ਹਾਂ ਜੀ। ਉਸ ਤੋਂ ਬਾਅਦ ਦੇਖਦੇ ਹਾਂ ਜੀ ਵੀ ਹੋਪਫੁਲੀ ਜਦ ਤੱਕ ਕੁਛ ਵੀ ਨਹੀਂ ਆਉਂਦਾ, ਹਾਲੇ ਤੱਕ ਅਸੀਂ ਕੋਈ ਰਣਨੀਤੀ ਤਿਆਰ ਨਹੀਂ ਜੀ ਕਰੀ ਵੀ ਅੱਗੇ ਕੀ ਕੁਛ ਕਰ ਸਕਦੇ ਹਾਂ ਅਸੀਂ।
ਤੁਹਾਨੂੰ ਕੋਈ ਪੰਜਾਬੀ ਐਮਪੀਪੀ ਮਿਲਿਆ?
ਹਾਂਜੀ ਮਿਲੇ ਨੇ ਜੀ,
ਬਸ ਉਹਨਾਂ ਨੇ ਤੁਹਾਨੂੰ ਗੱਲਾਂ ਬਾਤਾਂ ਵਿੱਚ ਹੀ ਤੁਹਾਨੂੰ ਲੱਕੜ ਦੇ ਬੇਬੀ ਦੇ ਕੇ ਤੋਰ ਦਿੱਤਾ।
ਉਹ ਤਾਂ ਜੀ ਦੇਖੋ ਕੰਮ ਹੀ ਹੈ ਜੀ।
ਉਹ ਤਾਂ ਕਹਿੰਦੇ ਜੀ ਵੀ ਤੁਹਾਡਾ ਮਸਲਾ ਹੀ ਫੈਡਰਲ ਆ, ਤੁਸੀਂ ਜਾ ਕੇ ਫੈਡਰਲ ਨਾਲ ਗੱਲ ਕਰੋ।
ਕਰੋ
ਡੱਗ ਫੋਰਡ ਸਾਹਿਬ ਨੇ ਹਾਊਸ ਦੇ ਵਿੱਚ ਇਹ ਗੱਲ ਕਹਿਤੀ ਵੀ ਇਮੀਗ੍ਰੇਸ਼ਨ ਦਾ ਪਲੱਗ ਖਿੱਚਿਆ ਗਿਆ ਹੈ ਵੱਲੋਂ ਫੈਡਰਲ ਗਵਰਨਮੈਂਟ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਅਸੀਂ ਅਪਲਾਈ ਤਾਂ ਕੀਤਾ ਸੀ ਅੰਟਾਰੀਓ ਗਵਰਨਮੈਂਟ ਨਾਲ।
ਪਰ ਪੀਐਨਪੀ ਪ੍ਰੋਗਰਾਮ ਤਾਂ ਜਿਹੜਾ ਪ੍ਰੋਵਿੰਸ਼ੀਅਲ ਹੈ ਨਾ।
ਜੀ, ਐਬਸੋਲੂਟਲੀ।
ਬਿਲਕੁਲ ਜੀ, ਅਸੀਂ ਵੀ ਉਹੀ ਗੱਲ ਕਹਿ ਰਹੇ ਹਾਂ।
ਹਾਂ, ਤੁਸੀਂ ਪ੍ਰੋਵਿੰਸ਼ੀਅਲ ਪ੍ਰੋਗਰਾਮ ਦਿੱਤਾ। ਹਾਂ
ਹੁਣ ਮੈਨੂੰ ਨਹੀਂ ਲੱਗਦਾ ਵੀ ਡੱਗ ਫੋਰਡ ਸਾਹਿਬ ਨੂੰ ਇਹ ਗੱਲ ਸਮਝ ਨਹੀਂ ਆਉਂਦੀ। ਇਹ ਗੱਲ ਉਹਨੂੰ ਭਲੀ ਭਾਂਤ ਪਤਾ ਹੈ ਵੀ ਇਹ ਮਸਲਾ, ਇਹ ਪ੍ਰੋਗਰਾਮ ਸਾਡਾ ਵਾ, ਉਹ INP programme Ontario government ਦਾ ਪ੍ਰੋਗਰਾਮ ਆ।
ਹਾਂ
ਇੱਕ ਤਾਂ ਜੀ ਮਿਨਿਸਟਰ ਨੇ ਪਹਿਲਾਂ ਫਰੋਜੂਲੈਂਟ ਕਹਿ ਕੇ ਫਾਈਲਾਂ ਰਿਟਰਨ ਕਰਤੀਆਂ ਤੇ ਅਗਲੇ ਦਿਨ ਤੁਸੀਂ ਸੈਸ਼ਨ 'ਚ ਕਹਿ ਰਹੇ ਹੋ ਕਿ ਇਹ ਮਿਹਨਤੀ ਕਿਰਤੀ ਕਾਮੇ ਨੇ, ਸਾਨੂੰ ਇਹ ਚਾਹੀਦੇ ਨੇ।
ਜੀ।
ਇਹ ਹੁਣ ਦੋਹਰਾ ਮਾਪਦੰਡ ਕਿਉਂ?
ਮੈਨੂੰ ਸਮਝ ਨਹੀਂ ਆਉਂਦੀ ਕਿ ਅਗਰ ਜੇ ਕੋਈ ਇਸ ਤਰ੍ਹਾਂ ਕਹਿ ਰਿਹਾ ਕਿ ਜੇ ਬੱਚਾ ਜਾਂ ਲੜਕਾ ਜਾਂ ਲੜਕੀ ਜਿਹਦੇ ਨਾਲ ਮੰਗਣੀ ਹੋਈ ਉਹਦੇ ਨਾਲ ਵਿਆਹ ਹੋਊਗਾ ਨਾ, ਕਮਾਲ ਦੀ ਗੱਲ ਹੈ।
ਹਾਂਜੀ,
ਜੇ ਪੀਐਨਪੀ ਪ੍ਰੋਗਰਾਮ ਇਸ ਸੂਬੇ ਦੇ ਵਿੱਚ ਇਹਨਾਂ ਦੀ ਫਾਈਲ ਲੱਗੀ ਹੈ ਤਾਂ ਇਹ ਸੂਬਾ ਹੀ ਜ਼ਿੰਮੇਵਾਰ ਹੈ, ਨਾ ਕਿ ਦੂਜਾ ਸੂਬਾ ਦੂਜੇ ਪ੍ਰੋਵਿੰਸ਼ੀਅਲ ਦੇ ਵਿੱਚ ਜਾਣਾ ਪਵੇਗਾ ਇਹਨਾਂ ਨੂੰ ਜਾਂ ਫੈਡਰਲ, ਤਾਂ ਇਹਨਾਂ ਦਾ ਕੋਈ ਇਸ਼ੂ ਨਹੀਂ ਹੈ। ਇਹ ਤਾਂ ਪੀਐਨਪੀ ਪ੍ਰੋਗਰਾਮ ਜਿਹੜਾ ਹੈ ਇਹ ਸਾਡੇ ਅੰਟਾਰੀਓ ਸੂਬੇ ਦੇ ਨਾਲ ਸੰਬੰਧਿਤ ਹੈ, ਤਾਂ ਅੰਟਾਰੀਓ ਗਵਰਨਮੈਂਟ ਜਿਹੜੀ ਹੈ ਉਹਨੂੰ ਜਵਾਬਦੇਹ ਹੈ, ਤਾਂ ਉਹਦਾ ਹੱਲ ਜਿਹੜਾ ਅੰਟਾਰੀਓ ਗਵਰਨਮੈਂਟ ਹੈ, ਨਾ ਕਿ ਉਹਦਾ ਕੋਈ ਹੋਰ ਸਾਡਾ ਨੋਵਾ ਸਕੋਸ਼ੀਆ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਬ੍ਰਿਟਿਸ਼ ਕੋਲੰਬੀਆ ਜਾਂ ਫਿਰ ਹੋਰ ਸਾਡੇ ਸੂਬੇ ਨਹੀਂ ਹੈ।
ਇੱਕ ਗੱਲ ਹੋਰ ਆਈ, ਇਹਨਾਂ ਨੇ ਸਾਨੂੰ ਜਦੋਂ ਸਾਡੀਆਂ ਫਾਈਲਾਂ ਵਾਪਸ ਕੀਤੀਆਂ ਨੇ, ਇਹਨਾਂ ਨੇ ਇਹ ਗੱਲ ਕਹੀ ਹੈ ਵੀ ਸਾਨੂੰ ਇਸ ਸਟਰੀਮ ਦੇ ਵਿੱਚ ਮਿਸਰਿਪਰੈਜ਼ੈਂਟੇਸ਼ਨ ਤੇ ਸਿਸਟਮੈਟਿਕ ਫਰਾਡ ਮਿਲਿਆ। ਹੁਣ ਇਹਨਾਂ ਨੇ ਪਹਿਲਾਂ ਸਾਨੂੰ ਫਰਾਡ ਕਿਹਾ ਤੇ ਹੁਣ ਇਹ ਸਾਨੂੰ ਕਹਿੰਦੇ ਆ ਵੀ ਅਸੀਂ ਤੁਹਾਨੂੰ ਵਰਕ ਪਰਮਿਟ ਦਵਾ ਕੇ ਦੇਵਾਂਗੇ ਫੈਡਰਲ ਤੋਂ।
ਹੂੰ ਹੂੰ ਹੁਣ ਤੁਹਾਨੂੰ ਇਹਨਾਂ ਨੇ ਲਾਰਾ ਲਾਇਆ ਜਾਂ ਫਿਰ ਮਤਲਬ ਤੁਹਾਨੂੰ ਇਹ ਕੰਕਰੀਟ ਤੁਹਾਡੇ ਕੋਲ ਸੋਲਿਡ ਪ੍ਰੂਫ ਹੈਗਾ ਤੁਹਾਡੀ ਮਦਦ ਕਰਨਗੇ?
ਇਹ ਲਾਰਾ ਹੀ ਹੈ ਜੀ, ਇਹ ਲਾਰਾ। ਆਪ ਦੇਖੋ, ਮੈਂ ਜਦੋਂ ਤੁਸੀਂ ਕਿਸੇ ਨੂੰ ਮਾੜਾ ਕਹਿ ਦਿੰਦੇ ਹੋ ਤੇ ਉਹ ਤੋਂ ਬਾਅਦ ਫਿਰ ਤੁਸੀਂ ਉਹਦੀ ਹਮਾਇਤ ਕਰਦੇ ਹੋ, ਇਹ ਫਿਰ ਤੁਸੀਂ ਆਪ ਹੀ ਝੂਠੇ ਪੈ ਜਾਂਦੇ ਹੋ ਇਸ ਗੱਲ 'ਚ। ਪਹਿਲਾਂ ਇਹ ਸਾਨੂੰ ਫਰਾਡ ਕਹਿੰਦੇ ਨੇ, ਫਿਰ ਇਹ ਕਹਿੰਦੇ ਤੁਹਾਨੂੰ ਵਰਕ ਪਰਮਿਟ ਦਵਾਵਾਂਗੇ।
ਜੀ ਜੀ।
Same government.
ਇਹ ਤਾਂ ਉਹੀ ਗੱਲ ਹੈ ਜੀ ਵੀ ਮਰੇ ਤੇ ਮੁੱਕਰੇ ਦਾ ਕੋਈ ਸਬੂਤ ਨਹੀਂ। ਜਦ ਤੱਕ ਕੋਈ ਚੀਜ਼ ਪੁਖਤਾ ਨਹੀਂ ਜੀ ਆਪਣੇ ਕੋਲ ਆਉਂਦੀ, ਸਾਡਾ ਕਿਸੇ 'ਤੇ ਵੀ ਯਕੀਨ ਕਰਨ ਨੂੰ ਜੀ ਨਹੀਂ ਜੀ ਕਰਦਾ।
ਅੱਜ ਸ਼ਾਮ ਨੂੰ 7 ਵਜੇ ਤੋਂ ਲੈ ਕੇ 9 ਵਜੇ ਤੱਕ ਸਾਡਾ ਵਿਸ਼ੇਸ਼ ਪ੍ਰੋਗਰਾਮ ਹੋਵੇਗਾ, ਜਿਸ ਦੇ ਵਿੱਚ ਇਮੀਗ੍ਰੇਸ਼ਨ ਦੇ ਐਕਸਪਰਟ ਜਿਹੜੇ ਨੇ ਉਹ ਗੱਲਬਾਤ ਕਰਨਗੇ। ਜਗਜੀਤ ਜੀ, ਤੁਸੀਂ ਵੀ ਪਹੁੰਚ ਰਹੇ ਹੋ ਮੇਰੇ ਖਿਆਲ।
ਜੀ ਜੀ ਜੀ, ਕੋਈ ਦਿੱਕਤ ਨਹੀਂ, ਪਹੁੰਚ ਜਾਂਗੇ ਜੀ।
ਔਰ ਇਹ ਜਿਹੜਾ ਬੜਾ ਸੀਰੀਅਸ ਇਸ਼ੂ ਹੈ ਔਰ ਕਿੰਨੇ ਇਹ ਬੱਚੇ ਨੇ ਜਿਹੜੇ ਕਿ ਇਸ ਵੇਲੇ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ ਅਤੇ ਕਿੰਨੇ ਮਾਈਨਸ ਟੈਂਪਰੇਚਰ ਵਿੱਚ, ਕੱਲ੍ਹ ਦੇਖ ਲਓ ਕਿੰਨੀ ਠੰਡ ਸੀ ਮਾਈਨਸ ਵਿੱਚ, ਤੇ ਇੱਕ ਬੱਚੇ ਨੂੰ, ਚਾਹੇ ਉਹ ਲੜਕਾ ਹੈ ਲੜਕੀ ਹੈ, ਅਕਸਰ ਕਿਸੇ ਦੀ ਧੀ ਹੈ, ਉਹ ਸਾਡੀ ਵੀ ਧੀ ਹੈ, ਉਹਨੂੰ ਜਿਹੜਾ ਹੈ ਦੱਸਦੇ ਇੱਕ ਮਾਈਨਰ ਅਟੈਕ ਹੋਇਆ। ਹਾਂਜੀ, ਪੈਨਿਕ ਅਟੈਕ ਹੋਇਆ।
ਹਾਂਜੀ, ਪੈਨਿਕ ਅਟੈਕ। ਉਹਨਾਂ ਨੂੰ ਸਾਹ ਲੈਣ 'ਚ ਇੰਨੀ ਕੁ ਦਿੱਕਤ ਆ ਗਈ ਕਿ ਸਾਨੂੰ ਤਾਂ ਐਂ ਲੱਗਿਆ ਵੀ ਚਲੋ ਜੀ ਵੀ ਇਹਨਾਂ ਦਾ ਕਾਲ ਚਲਾਣਾ ਨਾ ਹੋ ਜਾਵੇ ਕਿਤੇ।
ਉਹ
ਇੰਨੇ ਮਤਲਬ ਕਿ ਅਸੀਂ ਸਹਿਮ ਗਏ ਸੀਗੇ ਉਸ ਘੜੀ ਦੇ ਵਿੱਚ।
ਤੁਹਾਨੂੰ ਦੱਸ ਨਹੀਂ ਸਕਦੇ ਇੰਨਾ ਸਾਡਾ ਮਨੋਬਲ ਟੁੱਟਿਆ ਉਸ ਟਾਈਮ 'ਤੇ। ਪਰ ਚਲੋ ਫਿਰ ਵੀ ਅਕਾਲ ਪੁਰਖ ਪਰਮੇਸ਼ਰ ਦਾ ਧੰਨਵਾਦ ਹੈ ਜੀ, ਅਸੀਂ ਉਹ ਸੱਚੇ ਪਿਤਾ ਨੂੰ ਮੰਨ ਕੇ ਚੱਲਦੇ ਹਾਂ
ਨਾ ਹੁਣ ਕੋਈ ਰਸਤਾ ਇਹਨਾਂ ਨੇ ਕੱਢਿਆ ਹੈ ਜਾਂ ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਹੈ, ਕੋਈ ਗਵਰਨਮੈਂਟ ਜਿਹੜੀ ਲਾਅ ਚੇਂਜ ਕਰਨ ਜਾ ਰਹੀ ਹੈ? There is no doubt, ਮੇਰੇ ਖਿਆਲ ਕਿ ਦਸੰਬਰ 2 ਐਂਡ ਤੋਂ ਪਹਿਲਾਂ ਪਹਿਲਾਂ ਇਹ ਸਭ ਕੁਝ ਚੇਂਜ ਹੋ ਜਾਣਾ ਜਾਂ ਫਿਰ ਫਸਟ ਵੀਕ ਆਫ ਜਨਵਰੀ। ਮੈਨੂੰ ਲੱਗਦਾ ਕਿ ਇਸ ਸਾਲ ਦੇ ਵਿੱਚ ਇਹਨੂੰ ਚੇਂਜ ਕਰਨਾ, ਕਿਤੇ ਇਹ ਨਾ ਹੋਵੇ ਕਿ ਤੁਹਾਡੇ ਵਾਸਤੇ ਜਿਹੜਾ ਆ ਉਹ ਸਵੀਰ ਦਾ ਸੁਨੇਹਾ ਜਿਹੜਾ ਆ ਉਹ ਮਾੜਾ ਆਵੇ। ਮੈਂ ਚਾਹੁੰਦਾ ਕਿ ਸਵੀਰ ਨੂੰ ਜਿਹੜਾ ਸੁਨੇਹਾ ਆਵੇ, ਇੱਕ ਵਧੀਆ ਤੁਹਾਡੇ ਲਈ ਲੈ ਕੇ ਆਵੇ। ਸੋ ਅਸੀਂ ਅਰਦਾਸ ਕਰਦੇ ਹਾਂ, ਅਰਜ਼ੋਈ ਜੋ ਕਰ ਸਕਦੇ ਹਾਂ ਉਹ ਕਰ ਸਕਦੇ ਹਾਂ। ਤੂੰ ਜਾਣਦੇ ਹੋ ਕਿ ਮੀਡੀਆ ਸਰ ਤੁਹਾਡੀ ਆਵਾਜ਼ ਲੋਕਾਂ ਤੱਕ ਪਹੁੰਚਾ ਸਕਦਾ। ਉਹ ਅਸੀਂ ਜਦੋਂ ਵੀ ਮਰਜ਼ੀ ਆਓ, ਤੁਹਾਡਾ ਟਾਈਮ ਹੈ, ਅਸੀਂ ਤੁਹਾਡੇ ਨਾਲ ਖੜੇ ਹਾਂ, ਡਟ ਕੇ ਖੜੇ ਹਾਂ।
ਜੀ। ਜੀ।
ਅਸੀਂ ਤੁਹਾਨੂੰ ਓਪਨ ਟਾਈਮ ਦੇ ਰਹੇ, ਤੁਸੀਂ ਆਪਣੀ ਖੁੱਲ੍ਹ ਕੇ ਆਵਾਜ਼ ਰੱਖ ਸਕਦੇ ਹੋ। ਫਰੀਡਮ ਆਫ ਸਪੀਚ ਰੱਖਣ ਦਾ ਹਰ ਇੱਕ ਨੂੰ ਹੱਕ ਬਣਦਾ ਹੈ।
ਹੱਕ ਬਣਦਾ ਜੀ, ਹਾਂ।
ਔਰ ਮੈਂ ਤਾਂ ਇਹ ਸਾਫ਼ ਕਹਿੰਦਾ ਕਿ ਸਾਡੇ ਦੇਸ਼ ਦਾ ਜਿਹੜਾ ਪ੍ਰਾਈਮ ਮਿਨਿਸਟਰ ਸੀ, ਨਿਕੰਮਾ ਸੀ, ਨਖਿੱਧ ਸੀ, ਨਲਾਇਕ ਸੀ। ਇੱਥੇ ਹਾਲੇ ਵੀ ਕੁਝ ਐਸੇ ਐਮਪੀ ਨੇ ਜਾਂ ਮਿਨਿਸਟਰ ਜਿਹੜੇ ਨਲਾਇਕ ਨੇ, ਨਖਿੱਧ ਨੇ, ਜਿਹੜੇ ਕਿ ਕਾਨੂੰਨ ਦੀ ਧੱਜੀਆਂ ਆਪ ਉਡਾਉਂਦੇ ਨੇ। ਔਰ ਕਈ ਐਮਪੀਸ ਦੇ ਮਾਂ-ਬਾਪ ਇੰਡੀਆ ਜਾ ਕੇ ਅਖਬਾਰਾਂ ਵਾਲਿਆਂ ਨੂੰ ਸਟੇਟਮੈਂਟ ਦਿੰਦੇ ਨੇ ਜੀ ਅਸੀਂ ਜਿਹੜੇ ਸਟੂਡੈਂਟ ਆ ਉਹਨਾਂ ਨੂੰ ਵਾਪਸ ਕਰਨਾ। ਮੈਨੂੰ ਦੱਸੋ ਕਿ ਇੱਕ ਐਮਪੀ ਆ, ਚਾਹੇ ਕਿਸੇ ਅਹੁਦੇ ਤੇ ਆ, ਉਹਦੇ ਕੋਲ ਕੀ ਹੱਕ ਹੈ ਉਹਦੇ ਪੀਏ ਦੇ ਕੋਲ ਜਾ ਕੇ ਸਟੇਟਮੈਂਟ ਦੇਣ ਦਾ? ਉਹੋ ਜਿਹੀਆਂ ਅਖਬਾਰਾਂ ਨੇ ਤਾਂ ਉਹੋ ਜਿਹੇ ਐਮਪੀ ਦੇ ਪੀਏ ਨੇ ਜਿਹੜੇ ਕਿ ਜਾ ਕੇ ਸਟੇਟਮੈਂਟ ਦਿੰਦੇ ਨੇ। ਸੰਵਿਧਾਨ ਦੇ ਮੁਤਾਬਕ ਜਦੋਂ ਇਹ ਸਹੁੰ ਚੁੱਕਦੇ ਨੇ, ਓਥ ਲੈਂਦੇ ਨੇ ਐਮਪੀ ਦੀ ਜਾਂ ਐਮਪੀਪੀ ਦੀ, ਤਾਂ ਇਹ ਓਥ ਲੈਣ ਦਾ ਮਕਸਦ ਹੁੰਦਾ ਕਿ ਹਰ ਜਿਹੜੇ ਆਫਿਸ ਦਾ ਕੰਮ ਹੈ ਉਹ ਅਸੀਂ ਬਾਹਰ ਕਿਸੇ ਨੂੰ ਦੱਸ ਨਹੀਂ ਸਕਦੇ। ਤਾਂ ਇਹਨਾਂ ਦੇ ਸਾਰੇ ਟੱਬਰ ਨੂੰ ਪਤਾ ਹੁੰਦਾ। ਇਹਨਾਂ ਦੇ ਘਰ ਵਿੱਚ ਜਿਹੜਾ ਬੱਚਾ ਜਨਮ ਲੈਣਾ ਉਹਨੂੰ ਵੀ ਪਤਾ ਲੱਗ ਜਾਂਦਾ ਕਿ ਇਹਨਾਂ ਨੇ ਇਹਨੂੰ ਸਪੋਰਟ ਲੈਟਰ ਦਿੱਤਾ ਸੀ। ਇਹਨਾਂ ਦੀਆਂ ਮਾਸੀਆਂ, ਇਹਨਾਂ ਦੀਆਂ ਤਾਈਆਂ, ਚਾਚੀਆਂ, ਇਹਨਾਂ ਦੀਆਂ ਸੱਸਾਂ, ਸਹੁਰੇ ਇਹ ਰੋਅਬ ਪਾਉਂਦੇ ਨੇ ਲੋਕਾਂ ਤੇ ਆਖੇ ਮੇਰੀ ਸੱਸ ਜਿਹੜੀ ਆ, ਉਹ ਜਿਹੜੀ ਮੇਰੀ ਨੂੰਹ ਆ, ਉਹ ਐਮਪੀ ਆ। Who care? We don't care, MP ਔਰ ਸ਼ੈਂਪੀ, ਮੰਤਰੀ ਔਰ ਸੰਤਰੀ। ਅਸੀਂ ਕਾਨੂੰਨ ਦੇ ਮੁਤਾਬਕ ਇਸ ਦੇਸ਼ ਵਿੱਚ ਰਹਿੰਦੇ ਆ, ਨਾ ਡਰਦੇ ਨਾ ਡਰਾਉਂਦੇ ਆ। ਪਰ ਇੱਕ ਗੱਲ ਹੈ ਕਿ ਜੇ ਇਹ ਐਮਪੀ ਜਾਂ ਸ਼ੈਂਪੀ ਜਿਹੜੇ ਹੈਗੇ ਆ, ਮੰਤਰੀ ਸੰਤਰੀ, ਕਾਨੂੰਨ ਦੇ ਧੱਜੀਆਂ ਉਡਾਉਣਗੇ ਤਾਂ ਅਸੀਂ ਇੱਥੋਂ ਦੇ ਸਿਸਟਮ ਨੂੰ ਬੇਨਤੀ ਕਰਨੀ ਚਾਹਾਂਗੇ ਕਿ ਫਰਾਡ ਦੇ ਮੁਤਾਬਕ ਇਹ ਚਾਰਜ ਹੋਣੇ ਚਾਹੀਦੇ ਆ। ਜੇ ਗਲਤ ਕੰਮ ਕਰਦੇ ਆ ਕੋਈ ਵੀ ਵਿਅਕਤੀ ਆ ਔਰ ਇਹ ਲੋਕ ਗਲਤ ਤਰੀਕੇ ਨਾਲ ਜੇ ਪੈਸਾ ਬਣਾਉਂਦੇ ਆ, ਇਹ ਵੀ ਇੱਕ ਇੱਥੋਂ ਦੇ ਇਲੈਕਸ਼ਨ ਕਮਿਸ਼ਨ ਨੂੰ ਇਨਫੋਰਮੇਸ਼ਨ ਦਿਓ ਤੁਸੀਂ। ਇੱਥੋਂ ਦੀ ਪੁਲਿਸ ਤੇ ਸਾਨੂੰ ਪੂਰਾ ਪ੍ਰਾਊਡ ਹੈ, ਚਾਹੇ ਸੀਸੀਐਸ ਹੈ, ਆਰਸੀਐਮਪੀ ਹੈ, ਓਪੀਪੀ ਹੈ ਜਾਂ ਫਿਰ ਵੱਖ-ਵੱਖ ਰੀਜਨ ਦੀ ਪੁਲਿਸ ਹੈ। ਔਰ ਤੁਸੀਂ ਦੇਖ ਲਓ ਕਿ ਤੁਹਾਡੇ ਵਾਸਤੇ, ਤੁਹਾਡੀ ਸੇਫਟੀ ਵਾਸਤੇ ਇੰਨੇ ਮਾਈਨਸ ਟੈਂਪਰੇਚਰ ਵਿੱਚ ਕ੍ਰਿਸਮਸ ਹੈ। ਅਤੇ ਜੀ ਜੀ, ਗੋ ਅਹੈਡ ਪਲੀਜ਼।
ਜੀ, ਇੱਕ ਕਾਲਰ ਨੇ ਜੀ, ਇਹਨਾਂ ਨਾਲ ਗੱਲ ਕਰਨਾ ਚਾਹੁੰਦੇ।
ਹੈਲੋ BASSI ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਜੀ ਅੰਮ੍ਰਿਤਪਾਲ, ਸਤਿ ਸ਼੍ਰੀ ਅਕਾਲ, ਕੀ ਕਹਿਣਾ ਚਾਹੁੰਦੇ ਹੋ?
ਮੈਂ BASSI ਸਾਹਿਬ ਇੱਕ ਗੱਲ ਕਹਿਣਾ ਚਾਹੁੰਦਾ ਸੀਗਾ ਲਾਸਟ ਤੇ, ਕਿਉਂਕਿ ਮਿੰਟ 2 ਰਹਿ ਗਏ ਨੇ। ਅਸੀਂ ਸਾਰੇ ਬਹੁਤ ਕਹਿੰਦੇ ਆ ਇੰਡੀਆ ਮਾੜਾ ਆ ਜਾਂ ਜੋ ਵੀ ਆ, ਇੱਥੇ ਮੈਂ ਬਹੁਤ ਲੋਕੀ ਸੁਣੇ ਵੀ ਨੇ। ਮੈਂ ਮੰਨਦਾ ਮਾੜਾ, ਜੇ ਬੱਚੇ ਉੱਥੇ ਇੰਨੀ ਠੰਡ 'ਚ ਬੈਠੇ ਹੁੰਦੇ ਤੇ ਮੈਂ 100% ਕਹਿੰਦਾ ਉੱਥੇ ਲੱਖ ਬੰਦਾ ਪਹੁੰਚ ਜਾਣਾ ਸੀਗਾ ਜੀ।
ਜੀ।
ਇੱਥੇ ਇੰਨੇ ਦਿਨਾਂ ਦੇ ਬੈਠੇ ਨੇ, ਕੋਈ ਸਾਰ ਪੁੱਛਣ ਨਹੀਂ ਆਇਆ।
ਅਸੀਂ ਇੰਨੇ ਹੁਣ
ਮੈਂ ਇਹਨਾਂ ਨੂੰ ਬੱਚਿਆਂ ਨੂੰ ਤੁਸੀਂ 100% ਰਾਈਟ ਹੋ, ਅਸੀਂ ਵੀ ਵਿਕਟਮ ਇਸ ਚੀਜ਼ ਦੇ, we are sorry for that.
ਹਾਂਜੀ,
ਇਹਨਾਂ ਗੱਲ ਵੀ ਹੱਥ ਹੋਈ
ਜੇ ਇਹਨਾਂ ਦੇ ਮਾਂ ਪਿਓ ਇੱਥੇ ਹੁੰਦੇ ਤਾਂ ਇਹਨਾਂ ਬੱਚਿਆਂ ਨਾਲ ਉੱਥੇ 24 ਘੰਟੇ ਬੈਠੇ ਰਹਿੰਦੇ, ਉੱਥੇ ਨਾਲ ਇਹਨਾਂ ਦੇ ਰਹਿੰਦੇ। ਇਹਨਾਂ ਦੇ ਮੰਮੀ ਡੈਡੀ ਹੈ ਨਹੀਂ ਗੇ ਇੱਥੇ, ਸਾਰਿਆਂ ਦੇ ਇੰਡੀਆ ਬੈਠੇ ਨੇ। ਮਤਲਬ ਸਾਡੀ ਕੌਮ 'ਚ ਕੋਈ ਸਾਡੇ ਆਪਣੇ ਇੱਥੇ ਕੋਈ ਹਿਊਮਨਿਟੀ ਹੈ ਹੀ ਨਹੀਂ ਵੀ ਇਹਨਾਂ ਦੇ ਨਾਲ ਕੋਈ ਖੜ ਸਕੇ ਆਣ ਕੇ ਜੀ।
ਨਹੀਂ, ਜਿਹੜੇ ਇਹਨਾਂ ਬੱਚਿਆਂ ਨੂੰ ਮਹਿਸੂਸ ਕਰਦੇ ਰਹੇ ਆ
ਅਮਰਤ ਜੀ, ਤੁਸੀਂ ਇਸ ਵੇਲੇ ਉੱਥੇ ਧਰਨੇ ਤੇ ਮੌਜੂਦ ਹੋ? ਤੁਸੀਂ ਇਹ ਬੱਚਿਆਂ ਦੇ ਸਾਥੀ ਹੋ ਤੁਸੀਂ?
ਨਹੀਂ ਵੀਰੇ, ਮੈਂ ਧਰਨੇ ਤੇ ਮੌਜੂਦ ਨਹੀਂ ਆ, ਮੈਨੂੰ BASSI ਸਾਹਿਬ ਹੋਣਾਂ ਨੂੰ ਪਤਾ ਹੈ ਮੇਰੇ ਵੱਲੋਂ ਜੀ।
ਜੀ। ਪਰ ਮੈਨੂੰ ਦੁੱਖ ਅੰਮ੍ਰਿਤਪਾਲ ਇਸ ਚੀਜ਼ ਦਾ ਆ ਕਿ ਇਹਨਾਂ ਬੱਚਿਆਂ ਨੂੰ ਮਿਸਯੂਜ਼ ਕਰਕੇ ਬਹੁਤ ਸਾਰੇ ਇਹੋ ਜਿਹੇ ਕੈਂਡੀਡੇਟ ਬਣ ਕੇ ਫਿਰ ਐਮਪੀ ਬਣੇ ਹੋਏ ਨੇ।
ਓਕੇ, I thought ਤੁਸੀਂ ਧਰਨੇ ਤੋਂ ਜੁੜੇ ਹੋ। ਓਕੇ।
ਇਹਨਾਂ ਬੱਚਿਆਂ ਦੇ ਐਡਰੈਸ ਚੇਂਜ ਕਰਾ ਕੇ ਲੋਕਾਂ ਨੇ ਵੋਟਾਂ ਪਵਾਈਆਂ ਆ, ਔਰ ਵੋਟਾਂ ਕਦੋਂ ਪਵਾਈਆਂ? ਜਦੋਂ ਇਹਨਾਂ ਨੇ ਨੋਮੀਨੇਸ਼ਨ ਲੜਨੀ ਆ ਤਾਂ ਉਦੋਂ ਫਿਰ ਇਹਨਾਂ ਦੀ ਮਿੰਨਤਾਂ ਕਰਦੇ ਕਿ ਤੁਸੀਂ ਨੋਮੀਨੇਸ਼ਨ ਜਿਹੜੀ ਹੋਣੀ ਆ ਤਾਂ ਆਪਣਾ ਐਡਰੈਸ ਚੇਂਜ ਕਰ ਲਓ। ਇਹਨਾਂ ਬੱਚਿਆਂ ਨੂੰ ਗਲਤ ਰਸਤੇ ਪਾਇਆ, ਫਿਰ ਇਹਨਾਂ ਬੱਚਿਆਂ ਤੋਂ ਗਲਤ ਕੰਮ ਕਰਾਇਆ।
BASSI ਸਾਹਿਬ ਜੀ, ਸਾਰਾ ਕੁਝ ਸਾਹਮਣੇ ਆਉਣਾ ਚਾਹੀਦਾ ਜੀ, ਸਾਰਾ ਕੁਝ ਸਾਹਮਣੇ ਆਉਣਾ ਚਾਹੀਦਾ ਜੀ ਹੁਣ।
ਹਾਂਜੀ, ਹਾਂ, ਇਹਨਾਂ ਬੱਚਿਆਂ ਤੋਂ ਗਲਤ ਜਿਹੜੀਆਂ ਆਹ ਰੈਫਰੈਂਡਮ ਦੀਆਂ ਵੋਟਾਂ ਪਵਾਈਆਂ, ਬੱਚਿਆਂ ਨੂੰ ਪਤਾ ਵੀ ਨਹੀਂ ਸੀਗਾ, ਇਹ ਗਲਤ ਇਹਨਾਂ ਨੇ ਕੰਮ ਕਰਾਇਆ। ਰੈਫਰੈਂਡਮ ਦੇ ਵਿੱਚ ਇੰਨੀਆਂ ਵੋਟਾਂ ਪੈ ਜਾਣੀਆਂ, ਇਹ ਕੌਣ ਆਈਡੀ ਚੈੱਕ ਕਰਦਾ, ਕੌਣ ਵੇਖਦਾ ਆ? ਸਿਰਫ ਦੇਸ਼ ਨੂੰ ਬਦਨਾਮ ਦੀ ਖਾਤਰ ਕਰਦੇ ਆ, ਇਹ ਕੁਝ ਲੋਕ ਬਦਨਾਮ ਕਰਦੇ ਆ। ਕੋਈ ਖਾਲਿਸਤਾਨ ਵਗੈਰਾ ਦੀ ਲੋੜ ਨਹੀਂ ਹੈ। ਲੋੜ ਕੀ ਹੈ? ਇਸ ਵੇਲੇ ਆਏ ਹੋਏ ਬੱਚਿਆਂ ਨੂੰ ਸੰਭਾਲਣ ਦੀ ਲੋੜ ਹੈ ਇਸ ਦੇਸ਼ ਦੇ ਵਿੱਚ।
ਹਾਂਜੀ, ਇਹ ਜਗਜੀਤ ਵੀਰ ਬੈਠੇ ਹੋਏ ਨੇ, ਵਿੰਡਸਰ ਤੋਂ ਨੇ। ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਇਹ ਵੀਰ ਉਦੋਂ ਦਾ ਵਿਚਾਰਾ ਆਪਣਾ ਖਰਚਾ ਕਿੱਦਾਂ ਕਰ ਰਿਹਾ ਹੋਊਗਾ ਇੱਥੇ।
ਜਾਂ
ਜਿਹੜੀਆਂ ਸੇਵਿੰਗਸ ਬੱਚੇ ਕੋਲ ਜਿੰਨੀਆਂ ਸੇਵਿੰਗਸ ਹੁੰਦੀਆਂ, ਬੱਚੇ ਦੀਆਂ ਸੇਵਿੰਗਸ ਸਾਰੀਆਂ ਖਤਮ ਹੋ ਜਾਂਦੀਆਂ ਨੇ ਜੀ ਇੰਨੇ ਦਿਨਾਂ 'ਚ ਤਾਂ।
ਇਸ ਵੇਲੇ ਲੋੜ ਕੀ ਆ ਸਾਡੀ ਕੌਮ ਨੂੰ, ਸਾਡਿਆਂ ਨੂੰ, ਕਿ ਇਹ ਜਿਹੜੇ ਬੱਚੇ ਆਏ ਆ ਇੱਥੇ ਹੁਣ ਇਹਨਾਂ ਨੂੰ ਸੈਟਲ ਕੀਤਾ ਜਾਵੇ। ਹਾਂ, ਇਹਨਾਂ ਬੱਚੇ ਵਿੱਚ ਜੇ ਕੋਈ ਕ੍ਰਾਈਮ ਕਰਨ ਵਾਲਾ ਵਿਅਕਤੀ ਆ, ਕੋਈ ਕ੍ਰਿਮੀਨਲ ਬੰਦਾ, ਇਹਨੂੰ ਵਾਪਸ ਕਰ ਭੇਜਿਆ ਜਾਵੇ।
ਹਾਂਜੀ, ਉਹਨੂੰ ਭੇਜਿਆ ਜਾਏ ਜੀ। ਅਸੀਂ ਕਹਿੰਦੇ ਆ ਜਿਹਨੇ ਕ੍ਰਾਈਮ ਕੀਤਾ ਉਹਨੂੰ ਭੇਜਣ ਵਾਪਸ ਜੀ।
ਮੈਂ ਕਹਿੰਦਾ ਉਹਨੂੰ ਭੇਜਿਆ ਜਾਵੇ ਜਿਹੜੇ ਪਹਿਲਾਂ ਵੀ ਆਏ ਹੋਏ ਆ, ਪਹਿਲਾਂ ਵੀ ਸਿਟੀਜ਼ਨ ਲਈ ਹੋਈ ਹੈ, ਜਿਹਨੇ ਆਪਣੇ ਮਾਂ ਨੂੰ ਜਾਂ ਪਿਓ ਨੂੰ ਮਾਰਿਆ ਹੋਇਆ ਇੰਡੀਆ ਦੇ ਵਿੱਚ, ਉਹਨਾਂ ਨੂੰ ਵੀ ਵਾਪਸ ਕਰ ਦੇਣਾ ਚਾਹੀਦਾ। ਕੁਝ ਐਸੇ ਇੱਥੇ ਵੀ ਲੋਕ ਹੈਗੇ ਆ, ਮੈਂ ਜਾਣਦਾ ਉਹਨਾਂ ਨੂੰ, ਉਹਨਾਂ ਨੂੰ ਵਾਪਸ ਕਰਨਾ ਚਾਹੀਦਾ ਆ।
ਠੀਕ ਹੈ ਜੀ, ਹਾਂਜੀ, ਸਾਰਾ ਕੁਝ ਸਾਹਮਣੇ ਆਉਣਾ ਚਾਹੀਦਾ BASSI ਸਾਹਿਬ ਜੀ। ਇਹ ਤੇ ਵਿਚਾਰੇ ਕੰਮ ਕਰਦੇ ਰਹੇ ਨੇ ਨਾ 2-2 3-3 ਸਾਲ, ਇਹਨਾਂ ਕੀਤਾ ਨਹੀਂ, ਇਹਨਾਂ ਦਾ ਤੇ ਸਾਰਿਆਂ ਦੇ ਮੂਹਰੇ ਆ ਜੀ।
So this very sad part ਔਰ ਸਮੇਂ ਦੀ ਘਾਟ ਹੈ। ਅੱਜ ਸ਼ਾਮ ਨੂੰ ਅਸੀਂ ਪ੍ਰੋਗਰਾਮ ਪੇਸ਼ ਕਰਾਂਗੇ। ਦੱਸੀਏ ਕਿ ਸਵੀਟ ਮਹਿਲ ਦੇ ਸੁੱਖਾ ਜੀ ਕਹਿੰਦੇ ਕਿ ਅਸੀਂ ਐਕਸਟਰਾ ਡਰਾਈਵਰ ਹਾਇਰ ਕਰ ਚੁੱਕੇ ਹਾਂ। ਇਹ ਡਰਾਈਵਰ ਜਿਹੜੇ ਨੇ ਇਹ ਸਾਰਾ ਮਹੀਨਾ, ਇਸ ਮਹੀਨੇ ਦੇ ਅਖੀਰ ਤੱਕ ਤੁਹਾਡੇ ਘਰ ਵਿੱਚ ਖਾਣਾ ਡਿਲੀਵਰ ਕਰਨਗੇ। ਪਾਰਟੀ ਕਰਨੀ ਸਵੀਟ ਮਹਿਲ ਨੂੰ ਯਾਦ ਰੱਖੋ, 400 679 9191। ਜਗਜੀਤ ਜੀ ਅਤੇ ਸਾਡੇ ਸਤਿਕਾਰਯੋਗ ਆਪਣੇ ਗੁਰਜਿੰਦਰ ਜੀ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ।
ਕੁਲਜਿੰਦਰ,
ਸ਼ਾਮ ਨੂੰ 7 ਵਜੇ ਗੁਰਪ੍ਰੀਤ ਜੀ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਹਾਜ਼ਰ ਹੋਣਗੇ ਇਹਨਾਂ ਬੱਚਿਆਂ ਦੇ ਭਵਿੱਖ ਬਾਰੇ। ਅਸੀਂ ਇੱਕ ਐਕਸਪਰਟ ਨੂੰ ਕਾਲ ਕਰ ਚੁੱਕੇ ਹਾਂ ਤੇ ਦੂਜੇ ਪਾਸੇ ਇਹ ਸਾਡੇ ਜਿਹੜੇ ਬੱਚੇ ਨੇ ਇਸ ਵੇਲੇ ਵਿਕਟਮ ਨੇ ਇਸ ਚੀਜ਼ ਦੇ, ਇਮੀਗ੍ਰੇਸ਼ਨ ਦੇ, ਇਹਨਾਂ ਦਾ ਫਿਊਚਰ ਜਿਹੜਾ ਆ ਉਹ ਕਿਵੇਂ ਕਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹਾ ਰਿਜ਼ਲਟ ਲੈ ਕੇ ਆਉਂਦਾ ਆ, ਗਵਰਨਮੈਂਟ ਕੀ ਸੋਚ ਰਹੀ ਹੈ, ਕੀ ਪਲਾਨ ਬਣਾ ਰਹੀ ਹੈ, we have no any idea. ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਐਮਪੀਪੀ ਸਾਹਿਬ ਨਾਲ ਵੀ ਗੱਲਬਾਤ ਕੀਤੀ ਜਾ ਸਕੇ ਕਿ ਇਹ ਜਿਹੜੀ ਲੋਕਲ ਇੱਥੋਂ ਦੀ ਸਾਡੀ ਸਰਕਾਰ ਹੈ ਅੰਟਾਰੀਓ ਸੂਬੇ ਦੀ, ਉਹ ਕੀ ਜਿਹੜਾ ਕਦਮ ਚੁੱਕ ਰਹੀ ਹੈ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਦੇਖਣ ਦਾ, ਸੁਣਨ ਦਾ।
ਬਹੁਤ ਬਹੁਤ ਧੰਨਵਾਦ ਜੀ।
ਜੀ ਹਾਂ।
ਧੰਨਵਾਦ।